ਕਿ ਉੱਥੇ ਖਰੀਦ ਦਾ ਤੇ ਲੋਡਿੰਗ ਦਾ ਮਸਲਾ ਚੱਲ ਰਿਹਾ ਵਾ, ਤੇ ਉਸ ਤੋਂ ਬਾਅਦ ਜਦੋਂ ਰੋਕਿਆ ਜਾਂਦਾ ਤਾਂ ਰੋ ਰਹੇ ਆ।
ਜੀ।
अपनी जान में करेंगे पानी की 24-24 घंटे कहीं के बीच में खड़े रहते हैं।
ਉਨੀ ਪ੍ਰੈਸ਼ਰ ਦੇ ਵਿੱਚ ਉਹ ਥੱਲੇ ਆਏ ਤੇ ਉਹਨਾਂ ਨੇ ਉਹ ਹੱਥ ਚੱਕਿਆ ਵਾ।
ਜੀ
ਪਰ ਅਸੀਂ ਸਮਝਦੇ ਹਾਂ ਵੀ ਇਹਦੇ 'ਚ ਗੁਰਨਾਮ ਸਿੰਘ ਦੋਸ਼ੀ ਥੋੜ੍ਹਾ ਆ, ਇਹ ਹਾਲਤ ਹੀ ਕਿਉਂ ਪੈਦਾ ਹੋਈ?
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ। ਮੇਰੇ ਨਾਲ ਇਸ ਵਕਤ ਮੌਜੂਦ ਨੇ ਬਲਦੇਵ ਸਿੰਘ ਜੀ ਜੀਰਾ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਸਿੰਘ ਫੂਲ ਜਿਹੜੇ ਉਹਨਾਂ ਦੇ ਜਥੇਬੰਦੀ ਦੇ ਪ੍ਰਧਾਨ ਨੇ, ਉਹਨਾਂ ਨੂੰ ਉਹ ਰਿਪਰੈਜ਼ੈਂਟ ਕਰ ਰਹੇ। ਜੀਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਜੀਰਾ ਸਾਹਿਬ, ਅੱਜ ਦੇ ਜਿਹੜੇ ਤੁਸੀਂ ਮੀਟਿੰਗ ਕੀਤੀ ਹੈ, ਇਹਦਾ ਮੁੱਖ ਏਜੰਡਾ ਕੀ ਹੈ?
ਦੇਖੋ, ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਜਿਹੜਾ ਬਿਜਲੀ ਸੋਧ ਬਿੱਲ 2020 ਸੀਗਾ, ਤੇ ਆਪਾਂ ਉਦੋਂ ਜਦੋਂ ਦਿੱਲੀ ਅੰਦੋਲਨ ਲੜਦੇ ਸੀ, ਤੁਹਾਨੂੰ ਯਾਦ ਹੋਣਾ ਵਾ, ਜਦੋਂ ਆਪਾਂ ਤਿੰਨ ਕਾਨੂੰਨ ਵਾਪਸ ਕਰਾਏ ਆ, ਤੇ ਉਸ ਦੇ ਵਿੱਚ ਇਹ ਵੀ ਸੀਗਾ ਵੀ ਉਹਨਾਂ ਨੇ ਕਿਹਾ ਸੀ ਵੀ ਤੁਹਾਡੀਆਂ ਰਾਇਆਂ ਤੋਂ ਬਿਨਾਂ ਅਸੀਂ ਲੈ ਕੇ ਨਹੀਂ ਆਵਾਂਗੇ।
ਜੀ। ਜੀ ਜੀ
ਹੁਣ ਉਹ 2020 ਵਾਲੇ ਨੂੰ 2025 ਵਾਲਾ ਲਿਆ ਕੇ 9 ਅਕਤੂਬਰ ਨੂੰ ਇਹਨਾਂ ਨੇ ਸਰਕਾਰੀ ਵਿਭਾਗਾਂ ਨੂੰ ਉਹਦਾ ਖਰੜਾ ਭੇਜਤਾ ਰਾਏ ਲੈਣ ਵਾਸਤੇ।
ਜੀ
ਇਹਦਾ ਮਤਲਬ ਕੀ ਹੈ, ਬਹੁਤ ਤੇਜ਼ੀ ਨਾਲ ਉਹਨੂੰ ਲਾਗੂ ਕਰਨਗੇ ਤੇ ਪ੍ਰਾਈਵੇਟ ਹੱਥਾਂ 'ਚ ਦੇਣਗੇ ਬਿਜਲੀ ਬੋਰਡ ਨੂੰ।
ਜੀ।
ਉਹਦੇ ਵਾਸਤੇ ਸਾਡੀ ਕੋਸ਼ਿਸ਼ ਸੀਗੀ ਵੀ ਜੋ ਵੀ ਪੰਜਾਬ ਦੇ ਲੜਨ ਵਾਲੀਆਂ ਧਿਰਾਂ, ਚਾਹੇ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇਹ 'ਤੇ ਕੋਈ ਸੰਘਰਸ਼ ਵਿੱਢੀਏ।
ਜੀ।
ਸੋ ਉਹਦੇ 'ਚੋਂ ਮੀਟਿੰਗ ਕਰਕੇ ਅੱਜ ਇੱਕ ਚਿੱਠੀ ਅਸੀਂ ਸਾਰਿਆਂ ਨੂੰ ਜਾਰੀ ਕੀਤੀ ਆ, ਤੇ 27 ਤਰੀਕ ਦਾ ਸੱਦਾ ਵੀ ਦਿੱਤਾ, 27 ਅਕਤੂਬਰ ਦਾ, ਵੀ ਆਓ ਇੱਥੇ ਇਕੱਠੇ ਹੋ ਕੇ ਅਸੀਂ ਇਸ ਸਮੱਸਿਆ ਦਾ ਕੋਈ ਹੱਲ ਕੱਢੀਏ ਤੇ ਸੰਘਰਸ਼ ਦਾ ਕੋਈ ਰਾਹ ਬਣਾਈਏ।
ਤੇ ਜਿਹੜੇ ਹੁਣ ਜਿਹੜੀ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਆਉਣ ਵਾਲੀ ਹੈ 2-4 ਦਿਨਾਂ ਤੱਕ, ਜਿਹੜੀ ਖਾਸ ਕਰਕੇ ਪਰਾਲੀ ਨੂੰ ਵੀ ਤੁਸੀਂ ਇਹਦੇ ਵਿੱਚ ਇੰਟਰੋਡਿਊਸ ਕੀਤਾ, ਪਰਾਲੀ ਨੂੰ ਕਿਵੇਂ ਦੇਖਦੇ ਹੋ? ਕਿਸਾਨਾਂ ਨੂੰ ਅੱਗ ਲਾਉਣੀ ਚਾਹੀਦੀ ਹੈ, ਨਹੀਂ ਲਾਉਣੀ ਚਾਹੀਦੀ?
ਬਾਈ ਗੁਰਪ੍ਰੀਤ, ਜੇ ਤੂੰ ਮੈਨੂੰ ਇੱਕ ਸ਼ਬਦ 'ਚ ਪੁੱਛੇਂਗਾ ਤੇ ਫਿਰ ਤਾਂ ਮੈਂ ਵੀ ਕਹੂੰਗਾ ਵੀ ਨਹੀਂ ਲਾਉਣੀ ਚਾਹੀਦੀ ਗੀ।
ਜੀ।
ਪਰ ਅਸਲ ਵਿੱਚ ਸਮੱਸਿਆ ਇਹ ਆ ਵੀ ਅੱਗ ਲਾਉਂਦੇ ਕਿਉਂ ਆ ਕਿਸਾਨ, ਸਾਨੂੰ ਇੱਧਰ ਜ਼ਰੂਰ ਧਿਆਨ ਦੇਣਾ ਚਾਹੀਦਾ ਵਾ। ਅੱਜ ਅਸੀਂ ਰਸਤੇ 'ਚ ਗੱਲਾਂ ਕਰਦੇ ਆਉਂਦੇ ਸੀਗੇ ਵੀ ਯਾਰ ਪਰਾਲੀ ਦਾ ਹੱਲ ਹੋ ਸਕਦਾ ਵਾ, ਇੱਕ ਤਾਂ ਚਾਹੀਦਾ ਵਾ ਸਾਨੂੰ ਮਲਚਰ, ਇੱਕ ਚਾਹੀਦਾ ਵਾ ਪਲਾਓ ਹਾਲ ਚਾਹੀਦੇ ਆ, ਇੱਕ ਸਾਨੂੰ ਚਾਹੀਦਾ ਵਾ ਰੂਟਾਵੇਟਰ। ਜਦੋਂ ਇਹ ਹਿਸਾਬ ਕਿਤਾਬ ਲਾਇਆ ਵੀ ਘੱਟੋ ਘੱਟ 6-7 ਲੱਖ ਦੇ ਸੰਦ ਚਾਹੀਦੇ ਆ, ਫਿਰ ਤਾਂ ਪਰਾਲੀ ਦਾ ਹੱਲ ਹੋ ਜੂ। ਉਹ ਕਿਸਾਨ ਨੂੰ ਵੀ ਪਤਾ ਵਾ ਜੇ ਪਰਾਲੀ ਥੱਲੇ ਨੱਪ ਲਵੇ ਉਹ ਜ਼ਮੀਨ 'ਚ ਤਾਕਤ ਆਉਂਦੀ ਆ, ਜ਼ਮੀਨ ਉਪਜਾਊ ਹੁੰਦੀ ਆ, ਸਾਨੂੰ ਪਤਾ ਸਾਰੀਆਂ ਗੱਲਾਂ ਦਾ। ਪਰ ਜਿਹੜਾ ਬੰਦਾ ਡੀਜ਼ਲ ਨਹੀਂ ਬਾਲ ਸਕਦਾ, ਸਾਡੇ ਕੋਲੇ ਕਿਸਾਨਾਂ ਕੋਲੇ ਇੰਨੇ ਪੈਸੇ ਨਹੀਂ ਗੇ ਵੀ ਅਸੀਂ ਖੁੱਲ੍ਹਾ ਵਾਹੀ ਕਰਕੇ ਉਹਦੀ ਬਾਰ-ਬਾਰ ਵਾਹ ਕੇ ਪਰਾਲੀ ਨੂੰ ਅਸੀਂ ਖਤਮ ਕਰ ਦਈਏ, ਇੰਨੇ ਪੈਸੇ ਸਾਡੇ ਕੋਲੇ ਹੈ ਨਹੀਂ ਗੇ। ਹੁਣ ਐਡੇ ਐਡੇ ਮਹਿੰਗੇ ਸੰਦ ਕਿਵੇਂ ਲਵਾਂਗੇ?
ਹੂੰ
ਇਸ ਕਰਕੇ। ਤੇ ਦੂਸਰੀ ਗੱਲ ਜਿਹੜੀ ਸਰਕਾਰ ਵਾਲਾ ਪਾਸਾ, ਇਹ ਕਹਿੰਦੇ ਜੀ ਇੰਨੇ ਅਸੀਂ ਤੁਹਾਨੂੰ ਆਹ ਦੇ ਤੇ ਗੱਠਾਂ ਬੰਨ੍ਹਣ ਵਾਲੀਆਂ ਮਸ਼ੀਨਾਂ ਦੇਤੀਆਂ।
ਜੀ
ਹੁਣ ਜਦੋਂ ਤੁਸੀਂ ਵੇਖੋ ਗੱਠਾਂ ਬੰਨ੍ਹਣ ਵਾਲੇ ਕੋਲ ਜਾਓਗੇ, ਉਹਨਾਂ ਦੀ ਪਹਿਲੀ ਡਿਮਾਂਡ ਹੀ ਇਹ ਹੁੰਦੀ ਵੀ ਕਿੱਲੇ ਕਿੰਨੇ, ਪਹਿਲਾ ਸਵਾਲ ਹੀ ਇਹ ਹੁੰਦਾ ਕਿੱਲੇ ਕਿੰਨੇ।
ਜੀ। ਹਾਂ।
ਜਦੋਂ ਮੇਰੇ ਕੋਲ ਕਹਿੰਦਾ ਜੀ 3 ਕਿੱਲੇ ਆ ਜੀ, ਮੇਰੇ ਕੋਲ 4 ਕਿੱਲੇ ਆ, ਉਹ ਕਹਿੰਦਾ ਬਾਈ ਯਾਰ ਕਿੱਥੇ ਤੇਰਾ ਇੰਨਾ ਸਾਧਨ ਲੈ ਕੇ ਆਵਾਂਗੇ 3-4 ਕਿੱਲਿਆਂ ਪਿੱਛੇ, ਤੂੰ ਐਂ ਕਰ ਆਸੇ-ਪਾਸੇ ਹੋਰ ਪਤਾ ਕਰ 50-60 ਕਿੱਲੇ, ਜਦੋਂ ਤੈਨੂੰ ਮਿਲ ਜਾਣਗੇ ਉਦੋਂ ਸਾਨੂੰ ਦੱਸੀ ਆ ਕਿ ਤੁਸੀਂ ਬੰਨ੍ਹਣ ਆ ਜਾਂਗੇ। ਉਹ ਨਾ ਤਾਂ 50-60 ਇੱਕ ਥਾਂ ਇਕੱਠੇ ਹੋਣ। ਹੁਣ ਅੱਜ ਮੈਂ ਜੇ ਝੋਨਾ ਵੱਢ ਲਿਆ, ਅੱਜ ਮੈਨੂੰ ਤਾਂ ਉਸੇ ਗਿੱਲ 'ਚ ਮੈਂ ਕਣਕ ਬੀਜਣੀ ਆ, ਮੇਰੇ ਕੋਲ 6 ਜਾਂ 7 ਦਿਨ ਦਾ ਸਮਾਂ ਵਾ।
6-7 ਦਿਨ ਦੇ ਵਿੱਚ ਜੇ ਉਹ ਪਰਾਲੀ ਦਾ ਕੋਈ ਹੱਲ ਨਹੀਂ ਹੁੰਦਾ ਜਾਂ ਗੱਠਾਂ ਬੰਨ੍ਹ ਕੇ ਬਾਹਰ ਨਹੀਂ ਕੱਢੀ ਜਾਂਦੀ ਤੇ ਜਾਂ ਮੈਂ ਉਹਨੂੰ ਅੱਗ ਲਾ ਕੇ ਨਹੀਂ ਉਹਦਾ ਹੱਲ ਕਰਦਾ ਤਾਂ ਮੇਰੀ ਕਣਕ ਨਹੀਂ ਬੀਜੀ ਜਾਣੀ। ਇਹਦੇ ਨਾਲ ਦੂਸਰੀ ਜੁੜੀ ਹੋਰ ਸਮੱਸਿਆ ਵਾ, ਉਹ ਜਿਹੜੀ ਪਿਛਲੀ ਵਾਰੀ ਬੜੀ ਗੱਲ ਚੱਲੀ ਸੀਗੀ ਵੀ ਇਹ ਕਹਿੰਦੇ ਸੀ ਸਾਡਾ ਸੈਟਲਾਈਟ ਛੱਡਿਆ ਜੀ, ਉਹ ਅੱਗ ਦਾ ਪਤਾ ਲਾ ਲੈਂਦਾ, ਤੇ ਜਦੋਂ ਸੁੰਡੀ ਪੈ ਕੇ ਸਾਡੀ ਕਣਕ ਕਿੱਲਿਆਂ ਦੇ ਕਿੱਲੇ ਉਡਾਤੀ, ਉਦੋਂ ਇਹਨਾਂ ਸੈਟਲਾਈਟ ਕਿੱਥੇ ਗਏ ਸੀ?
ਹਾਂ। ਹੂੰ
ਹੁਣ ਸਮੱਸਿਆ ਇੱਕ ਨਹੀਂ ਨਾ ਹੈਗੀ। ਪਰਾਲੀ ਨੱਪ, ਪਹਿਲੀ ਗੱਲ ਤਾਂ ਸੰਦ ਚਾਹੀਦੇ ਆ ਵੱਡੇ, ਜੇ ਸੰਦਾਂ ਨਾਲ ਅਸੀਂ ਨੱਪ ਵੀ ਲੈਂਦੇ, ਸਾਡੇ ਭਰਾ ਜ਼ੋਰ ਲਾ ਕੇ ਨੱਪ ਵੀ ਲੈਂਦੇ ਆ, ਅਗਲੀ ਸਮੱਸਿਆ ਆ ਜਾਂਦੀ ਫਿਰ ਸੁੰਡੀ ਆ ਜਾਂਦੀ, ਉਹ ਕਣਕ ਨੂੰ ਖਰਾਬ ਕਰਦੀ ਆ।
ਹੂੰ
ਸੋ ਅਸੀਂ ਤਾਂ ਕਿਸਾਨਾਂ ਨੂੰ ਇਹ ਕਿਹਾ, ਜਿਹੜੇ ਕਿਸਾਨਾਂ ਕੋਲੇ ਸੰਦ ਹੈਗੇ ਆ, ਸਾਧਨ ਹੈਗੇ ਆ, ਉਹ ਭਾਈ ਅੱਗ ਨਾ ਲਾਓ।
ਹੂੰ
ਦੂਸਰੀ ਗੱਲ, ਜਿਹੜੇ ਕੋਈ ਸਰਕਾਰੀ ਮਸ਼ੀਨਰੀ ਵਰਤ ਕੇ ਉਹਦਾ ਹੱਲ ਕਰ ਸਕਦੇ, ਜਿਨ੍ਹਾਂ ਨੂੰ ਕੋਈ ਸਰਕਾਰੀ ਮਸ਼ੀਨਰੀ ਮਿਲਦੀ ਆ ਉਹ ਵੀ ਵਰਤੋ, ਕੋਈ ਗੱਲ ਨਹੀਂ ਕਿ ਨਾ ਅੱਗ ਲਾਓ। ਪਰ ਜੇ ਇਹ ਦੋਵੇਂ ਚੀਜ਼ਾਂ ਹੀ ਨਹੀਂ ਹੁੰਦੀਆਂ, ਫਿਰ ਭਾਈ ਇੱਕ ਅਰਜੀ ਦੇ ਕੇ ਆਓ ਉੱਥੇ, SDM ਨੂੰ ਦੇ ਆਓ, ਤਹਿਸੀਲਦਾਰ ਨੂੰ ਦੇ ਆਓ ਵੀ ਅੱਜ ਮੈਂ ਭਾਈ ਝੋਨਾ ਵੱਢ ਲਿਆ ਵਾ, ਆਹ ਤੁਹਾਨੂੰ ਐਪਲੀਕੇਸ਼ਨ ਆ, ਸਾਡੇ ਕੋਈ ਹੱਲ ਕਰਕੇ ਦਿਓ ਪਰਾਲੀ ਦਾ, ਨਹੀਂ ਉਸ ਤੋਂ ਬਾਅਦ ਫਿਰ ਅਸੀਂ ਆਪਦੇ ਤਰੀਕੇ ਨਾਲ ਹੱਲ ਕਰਾਂਗੇ। ਫਿਰ ਕਿਸਾਨ ਜਿਵੇਂ ਵੀ ਉਹਦਾ ਸੂਤ ਆਇਆ ਫਿਰ ਹੱਲ ਕਰੂਗਾ।
ਬਿਲਕੁਲ। ਤੇ ਅੱਜ ਜਿਹੜੀ ਇੱਕ ਤਾਜ਼ਾ ਘਟਨਾ ਹੋਈ ਆ ਕਿ ਗੁਰਨਾਮ ਸਿੰਘ ਚੜੂਨੀ ਆ ਜਿਹੜੇ ਆਪਣੇ ਕਿਸਾਨ ਆਗੂ, ਉਹਨਾਂ ਦਾ ਜਿਹੜਾ ਹੈਗਾ ਕਿਸੇ ਅਫਸਰ ਨਾਲ ਤਕਰਾਰ ਹੋਈ, ਇਹਨੂੰ ਕਿਵੇਂ ਦੇਖਦੇ?
ਦੇਖੋ, ਮੈਂ ਉਹ ਦੋ ਵੀਡੀਓ ਦੇਖੀਆਂ, ਇੱਕ ਤਾਂ ਪਹਿਲਾਂ ਆਈ ਵੀ ਉਹ ਲੱਫੜ ਮਾਰਦਿਆਂ ਦੀ ਵੀਡੀਓ ਆਈ, ਪਰ ਦੂਸਰੀ ਜਿਹੜੀ ਵੀਡੀਓ ਦੇਖੀ ਵੀ ਗੁਰਨਾਮ ਸਿੰਘ ਜੀ ਉੱਤੇ ਬੈਠੇ ਆ ਟਰਾਲੇ ਦੇ, ਤੇ ਟਰਾਲੇ ਦੇ ਉੱਤੇ ਉਹ ਬੈਠੇ, ਉਹ ਥੱਲੇ ਆਪਦੀ ਇੰਨੇ ਦੁਖੀ ਆ ਵੀ ਉਹ ਫਸਲ ਥੱਲੇ ਸਿੱਟ ਰਹੇ ਆ, ਕਿਉਂਕਿ ਉੱਥੇ ਖਰੀਦ ਦਾ ਤੇ ਲੋਡਿੰਗ ਦਾ ਮਸਲਾ ਚੱਲ ਰਿਹਾ ਵਾ।
ਜੀ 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 ਜੀ
ਤੇ ਉਸ ਤੋਂ ਬਾਅਦ ਜਦੋਂ ਰੋਕਿਆ ਜਾਂਦਾ ਤਾਂ ਰੋ ਰਹੇ ਆ।
ਜੀ
70 ਸਾਲ ਦਾ ਬਜ਼ੁਰਗ ਬੰਦਾ, 70-75 ਸਾਲ ਉਮਰ ਆ ਗੁਰਨਾਮ ਸਿੰਘ ਦੀ, ਉਹ ਰੋ ਰਿਹਾ ਵਾ, ਇੰਨਾ ਦੁਖੀ ਹੋ ਰਿਹਾ ਵਾ, ਫਸਲ ਆਪਦੀ ਥੱਲੇ ਸਿੱਟ ਰਿਹਾ ਵਾ। ਤੇ ਉਹ ਜਦੋਂ ਉਸ ਹਾਲਤ ਦੇ ਵਿੱਚ ਉਨੀ ਪ੍ਰੈਸ਼ਰ ਦੇ ਵਿੱਚ ਉਹ ਥੱਲੇ ਆਏ ਤੇ ਉਹਨਾਂ ਨੇ ਉਹ ਹੱਥ ਚੱਕਿਆ ਵਾ।
ਹੂੰ ਜੀ
ਪਰ ਅਸੀਂ ਸਮਝਦੇ ਹਾਂ ਵੀ ਇਹਦੇ 'ਚ ਗੁਰਨਾਮ ਸਿੰਘ ਦੋਸ਼ੀ ਥੋੜ੍ਹੋਂ ਆ, ਇਹ ਹਾਲਤ ਹੀ ਕਿਉਂ ਪੈਦਾ ਹੋਈ?
ਜੀ ਜੀ
ਇੱਕ 70 ਸਾਲ ਦੇ ਬੰਦੇ ਨੂੰ ਰੋਣਾ ਕਿਉਂ ਪਿਆ? ਇੱਕ 70 ਸਾਲ ਦੇ ਬੰਦੇ ਨੂੰ ਹੱਥ ਚੁੱਕਣਾ ਕਿਉਂ ਪਿਆ?
ਜੀ।
ਇਹ ਸਰਕਾਰਾਂ ਦੀ ਨਾਕਾਮੀ ਆ, ਸਰਕਾਰਾਂ ਦੇ ਮਾੜੇ ਪ੍ਰਬੰਧਾਂ ਦੀ ਜਿਹੜੀ ਤਲਖੀ ਆ, ਉਹ ਪ੍ਰਬੰਧਾਂ ਕਰ ਤਲਖੀ ਕਰਨ ਆਇਆ, ਉਹਨਾਂ ਤੋਂ ਹੱਥ ਚੱਕਿਆ ਗਿਆ। ਤਾਂ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਉਹ ਗ੍ਰਿਫਤਾਰ ਜੇ ਕੀਤਾ ਤਾਂ ਉਹਨੂੰ ਰਿਹਾ ਕੀਤਾ ਜਾਵੇ। ਉਹ ਕੋਈ ਆਪਦੇ ਘਰ ਦੇ ਮਸਲੇ ਵਾਸਤੇ ਨਹੀਂ ਬੋਲੇ, ਉਹ ਆਪਦੇ ਘਰ ਦੇ ਆਪਦੇ ਨਿੱਜੀ ਸਵਾਰਥ ਵਾਸਤੇ ਨਹੀਂ ਬੋਲੇ, ਉਹ ਸਮੂਹ ਕਿਸਾਨੀ ਦੀ ਜਿਹੜੀ ਲੁੱਟ ਹੋ ਰਹੀ ਹੈ, ਮੰਡੀਆਂ 'ਚ ਕੱਟ ਲੱਗ ਰਹੇ ਆ, ਲੋਡਿੰਗ ਨਹੀਂ ਹੋ ਰਹੀ, ਉਸ ਸਮੱਸਿਆ ਨੂੰ ਲੈ ਕੇ ਉਹ ਉਹਨਾਂ ਨੇ ਜਿਹੜਾ ਕੋਈ ਕੀਤਾ। ਅਸੀਂ ਲੱਫੜ ਮਾਰਨਾ ਠੀਕ ਨਹੀਂ ਸਮਝਦੇ, ਪਰ ਬੰਦਾ ਜਜ਼ਬਾਤੀ ਹੋ ਕੇ ਕਿਸ ਪੱਧਰ ਦੇ ਮੰਨ ਲਾ ਕਿ ਪ੍ਰੈਸ਼ਰ 'ਚ ਆਇਆ ਹੋਊਗਾ ਵੀ ਉਹਨੂੰ ਹੱਥ ਚੱਕਣਾ ਪੈ ਗਿਆ। ਸੋ ਇਹਨੂੰ ਇਸ ਪੋਜ਼ੀਟਿਵ ਤਰੀਕੇ ਨਾਲ ਹੀ ਇਸ ਮਸਲੇ ਨੂੰ ਨਿਬੇੜਨਾ ਚਾਹੀਦਾ।
ਤੇ ਲਾਸਟ ਦੇ ਉੱਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਯੂਨੀਅਨਾਂ ਦੇ ਵਿੱਚ ਆਪਸ ਦੇ ਵਿੱਚ ਬਿਆਨਬਾਜ਼ੀ ਇੱਕ ਦੂਜੇ ਪ੍ਰਤੀ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੰਦਭਾਗੀ ਆ। ਅਸੀਂ ਇੱਥੇ ਮੀਟਿੰਗ ਕਰਕੇ ਚਲੋ ਇੱਕ ਵਾਰੀ ਸਾਰਿਆਂ ਨੇ ਕਹਿਤਾ ਸੀ ਵੀ ਇੱਕ ਦੂਜੇ ਦੇ ਖਿਲਾਫ ਆਪਾਂ ਬੋਲਣਾ ਨਹੀਂਗਾ ਕਿਸੇ ਨੇ ਵੀ।
ਜੀ।
ਉਸ ਤੋਂ ਬਾਅਦ ਚਲੋ ਇੱਕ ਬਿਆਨ ਉਗਰਾਹਾਂ ਸਾਹਿਬ ਵੱਲੋਂ ਆਇਆ, ਉਹ ਤੇ ਸਾਡਾ ਨਿਬੜ ਨਿਬੇੜਾ ਹੋ ਗਿਆ ਵਾ, ਅਸੀਂ ਅੰਦਰ ਸੈੱਟ ਕਰ ਲਿਆ ਵਾ। ਤੇ ਆਹੀ ਆਸ ਕਰਦੇ ਆ ਵੀ ਗਾਂਹ ਤੋਂ ਆਪਸ ਵਿੱਚ ਲੜਨ ਦੀ ਬਜਾਏ ਅਸੀਂ ਸਾਰੇ ਇਕੱਠੇ ਸਰਕਾਰ ਨਾਲ ਲੜੀਏ।
ਸਰਕਾਰਾਂ ਨਾਲ ਲੜ ਗਏ।
27 ਤਰੀਕ ਨੂੰ ਸਾਰੇ ਆਉਣ, ਉਹ ਜਿਹੜਾ ਜ਼ੋਰ ਅਸੀਂ ਇੱਕ ਦੂਜੇ ਤੇ ਲਾਉਣੇ ਆ, ਉਹ ਆਪਾਂ ਜਿਹੜਾ ਬਿਜਲੀ ਸੋਧ ਬਿੱਲ 2025 ਆਇਆ, ਸਾਰੇ ਜਣੇ ਇਕੱਠੇ ਹੋ ਕੇ ਉਹ ਤੇ ਲਾਈਏ।
ਹਾਂ, ਧੰਨਵਾਦ ਜੀ।
ਧੰਨਵਾਦ ਜੀ।
ਠੀਕ।